ਸਤਿ ਸ਼੍ਰੀ ਅਕਾਲ ਜੀ। ਲੇਖ ਵੀਡੀਓ ਵਿੱਚ ਜਦੋਂ ਸੋਨੂੰ ਤੇ ਜੀਤਾ ਘਰ ਵਿੱਚ ਗੱਲ ਕਰਦੇ ਹੁੰਦੇ ਆ ਕਿ ਆਪਾਂ ਪੰਚਾਇਤ ਨਾਲ ਗੱਲ ਕਰੀਏ ਜਾਂ ਪਿੰਡ ਦੇ ਸਰਪੰਚ ਦੇ ਨਾਲ ਗੱਲ ਕਰੀਏ ਕਿ ਸੰਦੀਪ ਘਰ ਛੱਡ ਕੇ ਚਲੀ ਗਈ ਆ, ਜੇ ਉਸਨੇ ਕੋਈ ਗਲਤ ਕਦਮ ਚੱਕ ਲਿਆ ਤਾਂ ਸਾਡੇ ਤੇ ਕੋਈ ਗੱਲ ਨਹੀਂ ਆਵੇਗੀ। ਪਰ ਉਹਨਾਂ ਨੂੰ ਕੀ ਪਤਾ ਆ, ਸੰਦੀਪ ਤਾਂ ਆਪਣੀ ਸੱਸ ਦੇ ਕੋਲ ਚਲੀ ਗਈ ਆ। ਜਦੋਂ ਸੰਦੀਪ ਆਪਣੀ ਸੱਸ ਦੇ ਘਰ ਪਹੁੰਚਦੀ ਆ ਤਾਂ ਉਹ ਸੋਚਦੀ ਆ ਕਿ ਕੋਈ ਮੰਗਣ ਵਾਲੀ ਜਨਾਨੀ ਅੰਦਰ ਹੀ ਆ ਗਈ। ਪਰ ਜਦੋਂ ਉਹ ਅੰਦਰ ਆਉਂਦੀ ਆ ਤਾਂ ਉਸਦੀ ਜਠਾਣੀ ਤੇ ਸੱਸ ਉਸਨੂੰ ਬਹੁਤ ਬੋਲਦੀਆਂ ਆ। ਉਹ ਕਹਿੰਦੀਆਂ ਆ ਕਿ ਬਰੇ ਦਿਨਾਂ ਦੇ ਦਿਨ ਤੂੰ ਸਾਡੇ ਘਰੇ ਇੱਥੇ ਰੋਣ ਪਿੱਟਣ ਪਾ ਦਿੱਤਾ ਆ। ਸੰਦੀਪ ਕਹਿੰਦੀ ਆ, ਤੁਸੀਂ ਮੈਨੂੰ ਰੱਖ ਲਓ ਇੱਥੇ, ਤੁਸੀਂ ਮੇਰਾ ਖਰਚਾ ਵੀ ਨਾ ਚੱਕਿਓ, ਮੈਂ ਆਪ ਹੀ ਆਪਣਾ ਖਰਚਾ ਕਰ ਲੂੰਗੀ, ਬਸ ਮੈਨੂੰ ਰਹਿਣ ਲਈ ਇੱਕ ਛੱਤ ਦੇ ਦਿਓ, ਮੈਂ ਉੱਥੇ ਡੰਗਰਾਂ ਵਾਲੇ ਕੋਠੇ ਵਿੱਚ ਹੀ ਰਹਿ ਲਊਂਗੀ ਤੇ ਤੁਹਾਨੂੰ ਕੁਛ ਨਹੀਂ ਤੰਗ ਕਰੂੰਗੀ, ਤੁਹਾਡੇ ਘਰ ਦਾ ਸਾਰਾ ਕੰਮ ਕਰੂੰਗੀ। ਮੇਰੇ ਘਰਦਿਆਂ ਨੇ ਮੇਰਾ ਵਿਆਹ ਰੱਖ ਦਿੱਤਾ ਆ ਤੇ ਮੇਰੀ ਕੁੜੀ ਨੂੰ ਕਹਿੰਦੇ ਆ ਕਿ ਇਸ ਨੂੰ ਅਸੀਂ ਨਾਲ ਨਹੀਂ ਭੇਜਣਾ, ਇਸ ਨੂੰ ਕੰਮ ਵਾਲੀ ਬਣਾ ਕੇ ਰੱਖਣਾ ਆ। ਮੈਨੂੰ ਆਪਣੀ ਕੁੜੀ ਤੋਂ ਦੂਰ ਨਾ ਹੋਣ ਦਿਓ, ਤੁਸੀਂ ਕੁਝ ਵੀ ਕਰੋ ਪਰ ਮੈਂ ਇੱਥੋਂ ਨਹੀਂ ਜਾਣਾ। ਉਹ ਬਹੁਤ ਹੀ ਧੱਕੇ ਮਾਰਦੀਆਂ ਆ, ਪਰ ਸੰਦੀਪ ਕਿਸੇ ਦੀ ਗੱਲ ਨਹੀਂ ਸੁਣਦੀ। ਸੰਦੀਪ ਕਹਿੰਦੀ ਆ, ਮੈਂ ਤਾਂ ਇਸ ਘਰ ਦੇ ਵਿੱਚੋਂ ਨਹੀਂ ਜਾਣਾ। ਫਿਰ ਉਸਦੀ ਜਠਾਣੀ ਅੰਦਰ ਜਾ ਕੇ ਉਸਦੇ ਭਰਾ ਸੋਨੂੰ ਨੂੰ ਫੋਨ ਕਰ ਦਿੰਦੀ ਆ। ਸੋਨੂੰ ਜਦੋਂ ਚੱਲਾ ਹੀ ਹੁੰਦਾ ਆ ਤੇ ਉਸਨੂੰ ਫੋਨ ਆ ਜਾਂਦਾ ਆ ਕਿ ਆਪਣੀ ਭੈਣ ਨੂੰ ਆ ਕੇ ਲੈ ਜਾਓ, ਇਹ ਸਾਨੂੰ ਬਹੁਤ ਹੀ ਤੰਗ ਕਰਨ ਲੱਗੀ ਆ, ਮੇਰੇ ਪੇਕਿਆਂ ਨੇ ਆਉਣਾ ਆ, ਉਸ ਤੋਂ ਪਹਿਲਾਂ ਹੀ ਇਸ ਨੂੰ ਲੈ ਜਾਓ। ਤੇ ਫਿਰ ਜਦੋਂ ਸੋਨੂੰ ਤੇ ਜੀਤਾ ਸੰਦੀਪ ਨੂੰ ਲੈਣ ਜਾਂਦੇ ਆ ਤੇ ਹਲੇ ਘਰੋਂ ਗੱਡੀ ਕੱਢਦੇ ਹੀ ਆ ਤੇ ਮਾਮਾ ਮਾਮੀ ਆ ਜਾਂਦੇ ਆ। ਫਿਰ ਸੋਨੂੰ ਤੇ ਜੀਤਾ ਦੱਸਦੇ ਆ ਕਿ ਉਹ ਆਪਣੇ ਸਹੁਰੇ ਜਾ ਕੇ ਬੈਠੀ ਆ। ਫਿਰ ਮਾਮਾ ਮਾਮੀ ਬਹੁਤ ਹੈਰਾਨ ਹੁੰਦੇ ਆ। ਉਹ ਕਹਿੰਦੇ ਆ ਕਿ ਉਸ ਨੂੰ ਅਕਲ ਨਹੀਂ, ਉਹ ਉੱਥੇ ਕਿਉਂ ਕੀ ਕਰਨ ਗਈ ਆ, ਇਸ ਨੇ ਤਾਂ ਸਾਡੇ ਸਿਰ 'ਚ ਸਵਾਹ ਹੀ ਪਾ ਦਿੱਤੀ ਆ। ਫਿਰ ਉਹ ਸਾਰੇ ਜਾਣੇ ਗੱਡੀ 'ਚ ਉਸਨੂੰ ਲੈਣ ਚਲੇ ਜਾਂਦੇ ਆ, ਪਰ ਉਸਦੀ ਸੰਦੀਪ ਦੀ ਸੱਸ ਜੀਤਾ ਨੂੰ ਬਹੁਤ ਬੋਲਦੀ ਆ, ਕਹਿੰਦੀ ਆ ਕਿ ਤੁਸੀਂ ਇਹਦਾ ਵਿਆਹ ਰੱਖਿਆ ਆ ਤੇ ਤੁਸੀਂ ਕੁੜੀ ਆਪਣੇ ਕੋਲ ਰੱਖਣੀ ਆ, ਉਸਨੂੰ ਕੰਮ ਵਾਲੀ ਬਣਾ ਕੇ, ਤੇ ਇਹ ਤਾਂ ਹੀ ਇੱਥੇ ਆਈ ਆ। ਜੀਤਾ ਤਾਂ ਬਹੁਤ ਹੈਰਾਨ ਹੁੰਦੀ ਆ। ਉਹ ਕਹਿੰਦੀ ਆ ਕਿ ਇਹ ਗੱਲ ਤਾਂ ਅਸੀਂ ਸੋਚੀ ਵੀ ਨਹੀਂ। ਉਸ ਨੂੰ ਪਤਾ ਹੁੰਦਾ ਆ ਕਿ ਮੇਰਾ ਝੂਠ ਫੜਿਆ ਗਿਆ। ਉਹ ਕਹਿੰਦੀ ਆ ਕਿ ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਇਹਨੇ ਤਾਂ ਆਪਣੀ ਭਰਜਾਈ ਨੂੰ ਬਦਨਾਮ ਕਰਨਾ ਹੁੰਦਾ ਆ, ਬਸ ਬਦਨਾਮ ਕਰ ਦਿੱਤਾ ਆ। ਤੇ ਉਸਦੀ ਸੱਸ ਕਹਿੰਦੀ ਹੈ, ਮੈਂ ਤੇਰੀਆਂ ਚਲਾਕੀਆਂ ਸਾਰੀਆਂ ਜਾਣਦੀ ਆ ਜੋ ਤੂੰ ਕਰਦੀ ਆ, ਤੂੰ ਇੱਦਾਂ ਕਿਹਾ ਹੋਣਾ ਆ ਤਾਂ ਹੀ ਸੰਦੀਪ ਮੈਨੂੰ ਆ ਕੇ ਕਹਿੰਦੀ ਆ। ਫਿਰ ਉਸਦੀ ਮਾਮੀ ਵੀ ਬਹੁਤ ਬੋਲਦੀ ਆ। ਉਸਦੀ ਮਾਮੀ ਕਹਿੰਦੀ ਆ ਕਿ ਤੁਸੀਂ ਤਾਂ ਚੁੱਪ ਹੀ ਕਰ ਜਾਓ, ਤੇ ਫਿਰ ਜਦੋਂ ਸੰਦੀਪ ਦੇ ਘਰ ਦੇ ਉਸਨੂੰ ਲੈ ਜਾਂਦੇ ਆ ਤੇ ਹੁਣ ਘਰ ਜਾ ਕੇ ਸੰਦੀਪ ਨੂੰ ਕੀ ਕਹਿਣਗੇ, ਉਸ ਦਾ ਚੁੰਨੀ ਚੜਾਵਾ ਨਾਲ ਹੀ ਕਰ ਦੇਣਗੇ ਜਾਂ ਨਹੀਂ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।